ਭਾਰਤ ਸਰਕਾਰ ਦਾ ਜਦੋਂ ਗਲੋਬਲ ਹੰਗਰ ਇੰਡੈਕਸ ਜਾਰੀ ਹੋਇਆ ਹੈ ਬੀਤੇ ਮਹੀਨੇ ਦੇ ਵਿੱਚ, ਪਾਰਲੀਮੈਂਟ 'ਚ ਇਹ ਗੱਲ ਕਹੀ ਗਈ ਹੈ ਜੀ, ਸਾਡਾ ਇੱਕ ਸੌ ਸਤਾਈ ਮੁਲਕਾਂ ਦੇ ਵਿੱਚੋਂ ਸਾਡਾ ਇੱਕ ਸੌ ਗਿਆਰ੍ਹਵਾਂ ਨੰਬਰ ਆ ਰਿਹਾ। ਹੁਣ ਜੀ ਇੰਪਰੂਵ ਹੋ ਗਿਆ, ਅਸੀਂ ਇੱਕ ਸੌ ਪੰਜਵੇਂ ਨੰਬਰ ਤੇ ਆ। ਦੂਜੇ ਪਾਸੇ ਉਸੇ ਡਾਟਾ ਨੂੰ ਹੀ ਨਕਾਰਿਆ ਜਾ ਰਿਹਾ। ਇਹ ਕਿਹਾ ਜਾ ਰਿਹਾ ਕਿ ਇਹਦੇ ਵਿੱਚ ਚਾਈਲਡ ਸਟੰਟਿੰਗ, ਅੰਡਰਵੇਟ ਆ ਰਹੇ ਨੇ ਬੱਚੇ, ਮਾਲ ਨਰਿਸ਼ਮੈਂਟ ਆ ਰਹੇ ਨੇ, ਇਹਦਾ ਗਲੋਬਲ ਹੰਗਰ ਇੰਡੈਕਸ ਨਾਲ ਲੈਣਾ ਦੇਣਾ ਕੋਈ ਨਹੀਂ ਹੈਗਾ। ਦੂਸਰੇ ਪਾਸੇ ਜਿਹੜਾ ਦੇਸ਼ ਦੇ ਵਿੱਚ ਅੰਤੋਦਿਆ ਅੰਨ ਯੋਜਨਾ ਜਾਂ ਪ੍ਰਾਇਓਰਿਟੀ ਹਾਊਸਹੋਲਡ ਨੂੰ ਜੋ ਰਾਸ਼ਨ ਦੇਣ ਦੀ ਗੱਲ ਹੋ ਰਹੀ ਸੀ ਕਿ ਪੈਂਤੀ ਕਿਲੋ ਪ੍ਰਤੀ ਪਰਿਵਾਰ ਨੂੰ ਦਿੱਤਾ ਜਾਏਗਾ ਪ੍ਰਤੀ ਮਹੀਨਾ, ਮੁੜ ਕੇ ਪ੍ਰਾਇਓਰਿਟੀ ਹਾਊਸਹੋਲਡ ਦੇ ਵਿੱਚ ਇਹਨੂੰ ਬਦਲ ਕੇ ਪੰਜ ਕਿਲੋ ਪ੍ਰਤੀ ਜੀ ਪ੍ਰਤੀ ਮਹੀਨਾ ਦੀ ਗੱਲ ਹੋਈ। ਸੰਨ ਦੋ ਹਜ਼ਾਰ ਗਿਆਰਾਂ ਦੇ ਜਨਗਣਨਾ ਦੇ ਅੰਕੜਿਆਂ ਮੁਤਾਬਕ ਇਹ ਇਕਿਆਸੀ ਕਰੋੜ ਤੇ ਪੈਂਤੀ ਲੱਖ ਦੇ ਕਰੀਬ ਨਿਕਲ ਕੇ ਆਇਆ ਅੰਕੜਾ, ਜਿਹਨੂੰ ਹੁਣ ਰਿਵਾਈਜ਼ ਕਰਕੇ ਅੱਸੀ ਕਰੋੜ ਤੇ ਤੀਹ ਲੱਖ ਦੇ ਕਰੀਬ ਕਰ ਰਹੇ ਨੇ। ਹੈਰਾਨੀ ਹੈ ਕਿ ਇਹਦੇ ਲਈ ਗਿਆਰਾਂ ਲੱਖ ਤੇ ਅੱਸੀ ਹਜ਼ਾਰ ਕਰੋੜ ਰੁਪਈਆ ਰਾਖਵਾਂ ਰੱਖਿਆ ਗਿਆ ਅਗਲੇ ਪੰਜ ਸਾਲ ਲਈ ਫ੍ਰੀ ਫੂਡ ਦੇਣ ਲਈ। ਕਿਸੇ ਮਹਾਂਪੁਰਸ਼ ਨੇ ਕੋਸ਼ਿਸ਼ ਕੀਤੀ ਹੈ, ਕਿਸੇ ਆਗੂ ਨੇ, ਕਿਸੇ ਅਗਾਂਹ ਵਧੂ ਸੰਸਥਾ ਨੇ ਜਾਂ ਸਾਡੇ ਲੋਕ ਨੁਮਾਇੰਦਿਆਂ ਨੇ ਵੀ ਇਹਦੇ ਵਿੱਚ ਖੇਤੀ ਨੂੰ ਵਧਾਉਣ ਲਈ, ਤਾਂ ਕਿ ਅਗਲੇ ਪੰਜ ਸਾਲ ਲਈ ਅੰਨ ਜਿਹੜਾ ਹੈ ਤੁਹਾਡੀ ਲੋੜ ਮੁਤਾਬਕ ਮਿਲਦਾ ਰਹੇ, ਫ੍ਰੀ ਫੂਡ ਦੇਣ ਲਈ ਉਹਦੇ ਲਈ ਕੋਈ ਰਾਖਵਾਂ ਪ੍ਰਬੰਧਨ ਕੀਤਾ ਗਿਆ? ਕੋਈ ਪਾਣੀ ਲਈ, ਕੋਈ ਬੀਜ ਲਈ, ਕੋਈ ਖਾਦਾਂ ਲਈ, ਕੋਈ ਨਵੀਆਂ ਤਕਨੀਕਾਂ ਲਈ ਜਾਂ ਪਾਵਰ ਲਈ? ਇਹ ਕਿਤੋਂ ਅੰਬਰੋਂ ਤੇ ਉੱਤਰ ਕੇ ਆਣਾ ਨਹੀਂਗਾ। ਇਹ ਕਦੋਂ ਸੋਚਾਂਗੇ ਇਸ ਬਾਰੇ?